ਤੇ ਸਿਆਸਤ ਨਾਲ ਜੁੜੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਹਾਲੇ ਕੋਈ ਐਲਾਨ ਤਾਂ ਨਹੀਂ ਹੋਇਆ, ਪਰ ਇਸ ਤੋਂ ਪਹਿਲਾਂ ਹੀ ਜੋ ਚੋਣ ਮੈਦਾਨ ਹੈ ਉਹ ਭਖਣਾ ਸ਼ੁਰੂ ਹੋ ਚੁੱਕਾ ਹੈ। ਕਾਬਲੇ ਜ਼ਿਕਰ ਹੈ ਕਿ ਦੋ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਿਆ ਹੈ ਅਤੇ ਹੁਣ ਸਿੱਖ ਪੰਥ ਦੇ ਵਿੱਚ ਵੱਡਾ ਰੁਤਬਾ ਰੱਖਣ ਵਾਲੇ ਸ਼ਹੀਦ ਦੀ ਧੀ ਨੇ ਵੀ ਆਜ਼ਾਦ ਚੋਣ ਲੜਨ ਦਾ ਐਲਾਨ ਕੀਤਾ ਹੈ। ਜੀ ਹਾਂ, ਅਸੀਂ ਜ਼ਿਕਰ ਕਰ ਰਹੇ ਹਾਂ ਸ਼ਹੀਦ ਭਾਈ ਬੇਅੰਤ ਸਿੰਘ ਮਲੋਆ ਦੀ ਧੀ ਬੀਬੀ ਅੰਮ੍ਰਿਤ ਕੌਰ ਮਲੋਆ ਦਾ, ਜੋ ਕਿ ਸਾਂਸਦ ਸਰਬਜੀਤ ਸਿੰਘ ਖਾਲਸਾ ਦੀ ਭੈਣ ਵੀ ਨੇ ਅਤੇ ਉਹਨਾਂ ਦੇ ਵੱਲੋਂ ਹੁਣ ਆਜ਼ਾਦ ਤੌਰ ਤੇ ਮੈਦਾਨ ਦੇ ਵਿੱਚ ਨਿਤਰਨ ਦਾ ਐਲਾਨ ਕੀਤਾ ਗਿਆ। ਪਰ ਹੁਣ ਇੱਕ ਪੋਸਟ ਜਿਹੜੀ ਕਿ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਸੋਸ਼ਲ ਮੀਡੀਆ ਤੇ, ਜੋ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਜੇਕਰ ਬੀਬੀ ਖਾਲੜਾ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜਾਂ ਫਿਰ ਮਾਤਾ ਜੇਕਰ ਚੋਣ ਮੈਦਾਨ ਦੇ ਵਿੱਚ ਆਉਂਦੇ ਨੇ ਤਾਂ ਉਹ ਆਪਣਾ ਨਾਮ ਵਾਪਸ ਲੈ ਲੈਣਗੇ। ਸੋ ਇੱਥੇ ਇਹ ਜਿਹੜੀ ਕਿ ਚਰਚਾ ਕਾਫੀ ਜ਼ਿਆਦਾ ਬਣੀ ਹੋਈ ਹੈਗੀ ਹੈ ਕਿ ਪਹਿਲਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਕਿ ਪਿਤਾ ਭਾਈ ਤਰਸੇਮ ਸਿੰਘ ਨੇ, ਉਹ ਐਲਾਨ ਕਰ ਚੁੱਕੇ ਨੇ, ਉਹ ਜਾਂ ਫਿਰ ਉਹਨਾਂ ਦਾ ਪਰਿਵਾਰਕ ਕੋਈ ਵੀ ਮੈਂਬਰ ਮੈਦਾਨ ਦੇ ਵਿੱਚ ਨਹੀਂ ਨਿਤਰੇਗਾ। ਅਤੇ ਦੂਜੇ ਪਾਸੇ ਜੇਕਰ ਆਪਾਂ ਗੱਲ ਬੀਬੀ ਪਰਮਜੀਤ ਕੌਰ ਖਾਲੜਾ ਦੀ ਕਰ ਲਈਏ ਤਾਂ ਉਹਨਾਂ ਦੇ ਜਥੇਬੰਦੀ ਦੇ ਜਿਹੜੇ ਕਿ ਹੈਗੇ ਨੇ ਪ੍ਰਮੁੱਖ ਸਕੱਤਰ ਐਡਵੋਕੇਟ ਜਗਦੀਪ ਸਿੰਘ ਝੁੰਦਾ ਪਹਿਲਾਂ ਹੀ ਸਾਫ਼ ਕਰ ਚੁੱਕੇ ਨੇ ਕਿ ਬੀਬੀ ਪਰਮਜੀਤ ਕੌਰ ਖਾਲੜਾ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਫਿਰ ਮੌਜੂਦਾ ਜਿਹੜੀ ਕਿ ਇਹ ਤਰਨਤਾਰਨ ਚੋਣ ਹੋਣ ਜਾ ਰਹੀ ਹੈ, ਉਹ ਨਹੀਂ ਲੜਨਗੇ। ਸੋ ਅਜਿਹੇ ਦੇ ਵਿੱਚ ਜੇਕਰ ਆਪਾਂ ਦੇਖਿਆ ਜਾਵੇ ਤਾਂ ਇੱਕ ਹੀ ਜਿਹੜਾ ਕਿ ਹੈਗਾ ਆ ਪੰਥ ਦੇ ਵਿੱਚ ਵਧੀਆ ਰੁਤਬਾ ਰੱਖਣ ਵਾਲੇ ਸ਼ਹੀਦ ਭਾਈ ਬੇਅੰਤ ਸਿੰਘ ਮਲੋਆ ਦੀ ਜਿਹੜੀ ਕਿ ਧੀ ਹੈਗੇ ਨੇ ਅੰਮ੍ਰਿਤ ਕੌਰ ਮਲੋਆ, ਉਹੀ ਬਚਦੇ ਹੈਗੇ ਨੇ। ਤੇ ਹੁਣ ਉਹਨਾਂ ਦੇ ਵੱਲੋਂ ਜਦੋਂ ਅਸੀਂ ਫੋਨ ਦੇ ਉੱਪਰ ਰਾਬਤਾ ਕੀਤਾ ਗਿਆ ਤਾਂ ਫਿਰ ਉਹਨਾਂ ਨੇ ਸਪਸ਼ਟ ਕੀਤਾ ਕਿ ਪੰਥਕ ਏਕਤਾ ਦੇ ਲਈ ਉਹਨਾਂ ਦੇ ਵੱਲੋਂ ਮੈਦਾਨ ਦੇ ਵਿੱਚ ਨਿਤਰਨ ਦਾ ਇਹ ਜਿਹੜਾ ਕਿ ਫੈਸਲਾ ਕੀਤਾ ਗਿਆ। ਹੋਰ ਕੀ ਕੁਝ ਕਹਿਣਾ ਹੈਗਾ ਬੀਬੀ ਮਲੋਆ ਦਾ, ਆਓ ਸੁਣ ਲੈਂਦੇ ਹਾਂ। ਸੋ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਦੇ ਉੱਪਰ ਬੀਬੀ ਅੰਮ੍ਰਿਤ ਕੌਰ ਮਲੋਆ ਜੀ ਖੁਦ ਮੌਜੂਦ ਨੇ। ਸੋ ਮੈਮ, ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬੀਬੀ ਜੀ, ਜਿਸ ਤਰ੍ਹਾਂ ਦੇ ਨਾਲ ਹਾਲਾਂਕਿ ਤਰਨਤਾਰਨ ਦੇ ਵਿੱਚ ਚੋਣਾਂ ਨੂੰ ਲੈ ਕੇ ਐਲਾਨ ਤਾਂ ਨਹੀਂ ਹੋਇਆ, ਪਰ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਤੁਸੀਂ ਵੀ ਜਿਹੜਾ ਕੀ ਹੈ ਖੁਦ ਆਜ਼ਾਦ ਉਮੀਦਵਾਰ ਦੇ ਵਜੋਂ ਜਿਹੜਾ ਕੀ ਹੈ ਚੋਣ ਲੜਨ ਦਾ ਫੈਸਲਾ ਕੀਤਾ ਹੈਗਾ। ਹਾਲਾਂਕਿ ਤੁਸੀਂ ਮਾਨ ਦਲ ਦੇ ਨਾਲ ਜੁੜੇ ਹੋਏ ਹੋ, ਸੋ ਆਜ਼ਾਦ ਹੀ ਕਿਉਂ ਜਿਹੜਾ ਕਿ ਚੋਣ ਲੜਨ ਦਾ ਤੁਸੀਂ ਫੈਸਲਾ ਕੀਤਾ?
ਐਕਚੁਅਲੀ ਜਿਹੜੇ ਮੇਰੇ ਵੀਰ ਨੇ ਇੱਧਰ ਦੇ ਵੀ ਤੇ ਬਾਹਰਲੇ ਵੀ, ਉਹਨਾਂ ਨੇ ਸਾਰਿਆਂ ਨੇ ਮੈਨੂੰ ਹਨਾ ਕਿਹਾ ਕਿ ਬੀਬੀ ਜੀ ਤੁਸੀਂ ਆ ਤਰਨ ਤਾਰਨ ਦੇ ਇਲੈਕਸ਼ਨਸ ਲੜੋ। ਉਹਨਾਂ ਦੀ ਗੱਲ ਨੂੰ ਮੂਹਰੇ ਰੱਖਦੇ ਹੋਏ ਹਨਾ ਫਿਰ ਮੈਂ ਡਿਸਾਈਡ ਕੀਤਾ ਕਿ ਚਲੋ ਅਸੀਂ ਲੜਦੇ ਹੈਗੇ ਕਿ ਹਨਾ। ਤੇ ਫਿਰ ਐਕਚੁਅਲੀ ਮੇਰਾ ਜਿਹੜਾ ਮੇਨ ਮੋਟਿਵ ਹੈਗਾ ਕਿ ਸਾਰੇ ਪੰਥਕ ਧਿਰਾਂ ਨੂੰ ਇਕੱਠੇ, ਦੋ ਮੇਰਾ ਜ਼ਿਆਦਾ ਮੇਰੀ ਨੇੜਤਾ ਮਾਨ ਸਾਹਿਬ ਨਾਲ ਹੈਗੀ ਹੈ ਹਨਾ, ਪਰ ਮੈਂ ਚਾਹੁੰਦੀ ਹੈਗੀ ਹਾਂ ਕਿ ਤੇ ਜਿਹੜੇ ਬਾਕੀ ਵੀ ਸਾਰੇ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਉਹ ਸਾਰੇ ਆਹੀ ਚਾਹੁੰਦੇ ਨੇ ਕਿ ਮੈਂ ਮਤਲਬ ਕਿ ਅਸੀਂ ਸਾਰਿਆਂ ਦੀ ਸਪੋਰਟ ਨਾਲ, ਸਾਰਿਆਂ ਦੀ ਸਪੋਰਟ ਲੈ ਕੇ ਆ ਇਲੈਕਸ਼ਨ ਲੜੀਏ।
ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਪੰਥਕ ਧਿਰਾਂ ਨੂੰ ਇਕਜੁੱਟ ਕਰਨ ਦੇ ਲਈ ਤੁਸੀਂ ਇਹ ਫੈਸਲਾ ਕੀਤਾ, ਪਰ ਇਸ ਤਰ੍ਹਾਂ ਦੇ ਨਾਲ ਜੇਕਰ ਆਪਾਂ ਮਾਨ ਦਲ ਦਾ ਹੀ ਜ਼ਿਕਰ ਕਰ ਲਈਏ ਤਾਂ ਉਹ ਵੀ ਕਹਿ ਰਹੇ ਕਿ ਅਸੀਂ ਜਿਹੜੀ ਕਿ ਪੰਥ ਨੂੰ ਮੁੱਖ ਰੱਖਦਿਆਂ ਹੋਏ ਜਿਹੜਾ ਕਿ ਚੋਣ ਲੜ ਰਹੇ ਹਾਂ। ਦੂਜੇ ਪਾਸੇ ਅੰਮ੍ਰਿਤਪਾਲ ਦੀ ਪਾਰਟੀ ਹੈਗੀ ਹੈ ਵਾਰਸ ਪੰਜਾਬ ਜਥੇਬੰਦੀ, ਉਹ ਵੀ ਜਿਹੜੀ ਕਿ ਹੈਗੀ ਹੈ ਹੁਣ ਆਪਣੀ ਸਰਗਰਮੀ ਦਿਖਾ ਰਹੀ ਹੈ। ਹਾਲਾਂਕਿ ਉਹਨਾਂ ਵੱਲੋਂ ਕੈਂਡੀਡੇਟ ਦੀ ਅਨਾਉਂਸਮੈਂਟ ਨਹੀਂ ਕੀਤੀ ਗਈ, ਪਰ ਹੁਣ ਤੁਸੀਂ ਇੱਕ ਪੋਸਟ ਪਾਈ ਹੈਗੀ ਹੈ ਕਿ ਜੇਕਰ ਭਾਈ ਅੰਮ੍ਰਿਤਪਾਲ ਦੇ ਪਿਤਾ ਜਾਂ ਮਾਤਾ ਜੀ ਖੁਦ ਮੈਦਾਨ ਦੇ ਵਿੱਚ ਆਉਂਦੇ ਨੇ ਤਾਂ ਤੁਸੀਂ ਨਾਮ ਵਾਪਸ ਲੈ ਲਓਗੇ।
ਹਾਂਜੀ, ਆਹ ਤਾਂ ਹੈ। ਉਹ ਐਕਚੁਅਲੀ ਮੇਰੇ ਨਾਲ ਵੱਡੇ ਹੈਗੇ, ਰਿਸਪੈਕਟਫੁਲ ਹੈਗੇ ਨੇ ਹਨਾ ਕੌਮ ਦੇ, ਤੇ ਜੇ ਉਹ ਆਪ ਚੋਣ ਲੜਨਾ ਚਾਹੁੰਦੇ ਨੇ ਅੱਗੇ ਆ ਕੇ, ਤੇ ਆਬਵੀਅਸ ਮੈਂ ਉਹਨਾਂ ਦੀ ਸਪੋਰਟ ਵਿੱਚ ਹਨਾ ਆਪਣਾ ਨਾਮ ਵਿਡਰਾਅ ਕਰ ਲਾਂਗੀ ਤੇ ਉਹਨਾਂ ਦੀ ਸਪੋਰਟ ਵਿੱਚ ਖੜੀ ਹੋਵਾਂਗੀ।
ਹਾਲਾਂਕਿ ਬੀਬੀ ਜੀ, ਜੋ ਚਰਚਾਵਾਂ ਇਹ ਵੀ ਛਿੜੀਆਂ ਹੋਈਆਂ ਹੈਗੀਆਂ ਨੇ ਕਿ ਜਿਸ ਤਰ੍ਹਾਂ ਨਾਲ ਤੁਸੀਂ ਆਜ਼ਾਦ ਕੈਂਡੀਡੇਟ ਵਜੋਂ ਚੋਣ ਮੈਦਾਨ ਦੇ ਵਿੱਚ ਨਿਤਰਨ ਦਾ ਐਲਾਨ ਕੀਤਾ ਹੈ, ਪਰ ਤੁਸੀਂ ਲੰਮੇ ਸਮੇਂ ਤੋਂ ਮਾਨ ਦਲ ਦੇ ਨਾਲ ਜੁੜੇ ਹੋਏ ਨੇ ਤੇ ਵਿਰੋਧੀ ਇਹ ਵੀ ਸਵਾਲ ਚੁੱਕ ਰਹੇ ਨੇ ਕਿ ਅੰਮ੍ਰਿਤਪਾਲ ਧੜੇ ਨੂੰ ਢਾਹ ਲਗਾਉਣ ਦੇ ਲਈ ਇਹ ਮਾਨ ਦਲ ਦੀ ਜਿਹੜੀ ਕਿ ਸਿਆਸਤ ਹੋ ਸਕਦੀ ਹੈ।
ਨਹੀਂ ਜੀ, ਏਦਾਂ ਦੀ ਕੋਈ ਗੱਲ ਨਹੀਂ ਹੈਗੀ ਆ ਹਨਾ, ਤੇ ਏਦਾਂ ਕੁਛ ਨਹੀਂ ਕਿ ਕਿਸੇ ਨੂੰ ਅਸੀਂ ਥੱਲੇ ਲਾਉਣਾ ਹੈਗਾ ਉੱਤੇ ਲਾਉਣਾ, ਬਲਕਿ ਅਸੀਂ ਤਾਂ ਆਹ ਚਾਹੁੰਦੇ ਹੈਗੇ ਆ ਕਿ ਅਸੀਂ ਸਾਰਿਆਂ ਦੀ ਸਾਨੂੰ ਸਪੋਰਟ ਮਿਲੇ ਹਨਾ, ਚਾਹੇ ਉਹ ਕੀ ਕਹਿੰਦੇ ਅੰਮ੍ਰਿਤਪਾਲ ਜੀ ਦੀ ਪਾਰਟੀ ਹੋਵੇ ਜਾਂ ਪੰਜ ਮੈਂਬਰੀ ਹੋਵੇ ਹਨਾ, ਮਾਨ ਸਾਹਿਬ ਦੀ ਸਪੋਰਟ ਹੋਵੇ। ਬਲਕਿ ਮੈਂ ਚਾਹੁੰਦੀ ਹਾਂ ਸੋ that ਕਿ ਮੈਂ ਜੇ ਆਹ ਵਾਲੀ ਸੀਟ ਜਿੱਤ ਕੇ ਅਸੀਂ ਕੌਮ ਦੀ ਝੋਲੀ 'ਚ ਪਾ ਸਕੀਏ ਤੇ 2027 ਦੇ ਲਈ ਇੱਕ ਐਗਜ਼ਾਮਪਲ ਸੈੱਟ ਕਰ ਸਕੀਏ ਕਿ ਜਦ ਅਸੀਂ ਇਕੱਠੇ ਹੋ ਕੇ ਲੜਦੇ ਹਾਂ, then we got a different result, ਤੇ ਅਸੀਂ ਆਪਣੇ ਕੌਮ ਲਈ, ਪੰਜਾਬ ਲਈ ਅਸੀਂ ਕੁਝ ਕਰ ਸਕਦੇ ਹੈਗੇ ਹਾਂ।
ਸੋ ਤੁਹਾਡੇ ਬ੍ਰਦਰ ਵੀ ਜਿਹੜੇ ਕਿ ਸਾਂਸਦ ਹੈਗੇ ਨੇ ਭਾਈ ਸਰਬਜੀਤ ਸਿੰਘ ਖਾਲਸਾ ਜੀ, ਉਹਨਾਂ ਨਾਲ ਰਾਬਤਾ ਕੀਤਾ ਤੁਸੀਂ? ਉਹਨਾਂ ਦਾ ਕੀ ਕਹਿਣਾ ਹੈਗਾ ਤੁਹਾਡੇ ਆਜ਼ਾਦ ਕੈਂਡੀਡੇਟ ਵਜੋਂ ਮੈਦਾਨ 'ਚ ਉਤਰਨ ਤੇ?
ਨਹੀਂ, ਹਲੇ ਉਹਨਾਂ ਨਾਲ ਮੇਰੀ ਕੋਈ ਗੱਲ ਨਹੀਂ ਹੋਈ ਹੈਗੀ ਹੈ।
ਜੀ।
ਹਾਂਜੀ।
ਤੇ ਬਾਕੀ ਜਿਸ ਤਰ੍ਹਾਂ ਦੇ ਨਾਲ ਹੁਣ ਇੱਕ ਦੋ ਚਿੱਟੀ ਜੀ ਪੈਦਾ ਹੋ ਚੁੱਕੀ ਹੈਗੀ ਹੈ, ਕਿਉਂਕਿ ਪੰਥਕ ਜਿਹੜੀ ਕੀ ਹੈਗੀ ਹੈ ਧਿਰ ਹਰੇਕ ਜਿਹੜੀ ਕਿ ਪੂਰੀ ਘੋਖ ਪੜਤਾਲ ਕਰੀਏ ਕਿ ਕਿਸ ਉਮੀਦਵਾਰ ਨੂੰ ਲੈ ਕੇ ਜਿਹੜਾ ਕੀ ਹੈ ਕਲੈਰਿਟੀ ਹੋਵੇ। ਇੱਕ ਤਾਂ ਤੁਸੀਂ ਜਿਹੜੇ ਕੀ ਹੈਗੇ ਇੰਨਾ ਵਧੀਆ ਰੁਤਬਾ ਰੱਖਦੇ ਹੋ ਤੇ ਦੂਜੇ ਪਾਸੇ ਬੀਬੀ ਖਾਲੜਾ ਦਾ ਜ਼ਿਕਰ ਕਰੀਏ ਤਾਂ ਉਹ ਵੀ ਬਹੁਤ ਜਿਹੜੇ ਕਿ ਅਸਰ ਰਸੂਖ ਰੱਖਦੇ ਨੇ। ਤੋ ਤੁਸੀਂ ਇਹ ਵੀ ਜ਼ਿਕਰ ਕੀਤਾ ਕਿ ਜੇਕਰ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਵੀ ਅਨਾਉਂਸ ਕੀਤਾ ਜਾਂਦਾ ਐਜ਼ ਅ ਕੈਂਡੀਡੇਟ, ਫਿਰ ਵੀ ਤੁਸੀਂ ਵਿਡਰੋਲ ਕਰ ਲਓਗੇ ਆਪਣਾ ਨਾਮ?
ਹਾਂਜੀ, ਉਹ ਮੇਰੇ ਨਾਲ ਵੱਡੇ ਨੇ, ਬਹੁਤ ਰਿਸਪੈਕਟਫੁਲ ਹੈਗੇ ਪੰਥ ਦੇ। ਜੇ ਉਹ ਵੈਸੇ ਤਾਂ ਮੇਰੀ ਸਾਡੀ ਉਹਨਾਂ ਨਾਲ ਗੱਲ ਹੋਈ ਹੈਗੀ ਹੈ, ਹਨਾ। ਪਰ ਜੇ ਜਸਟ ਇਨ ਕੇਸ ਜੇ ਉਹ ਵੀ ਆ ਕੇ ਇਲੈਕਸ਼ਨ ਵਿੱਚ ਤਰਨਤਾਰਨ ਦੇ ਆ ਕੇ ਲੜਨਾ ਚਾਹੁੰਦੇ, ਖੜਨਾ ਚਾਹੁੰਦੇ ਨੇ, ਤੇ ਮੈਂ ਉਹਨਾਂ ਦੇ ਸਪੋਰਟ ਵਿੱਚ ਆਪਣਾ ਨਾਮ ਵਿਡਰਾਅ ਕਰਾਂਗੀ ਤੇ ਉਹਨਾਂ ਦੇ ਕੰਪੇਨਿੰਗ ਵਿੱਚ ਅਦਰਵਾਈਜ਼ ਪੂਰੀ ਉਹਨਾਂ ਦੀ ਹੈਲਪ ਕਰਾਂਗੀ।
ਜਿਸ ਤਰ੍ਹਾਂ ਨਾਲ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਪੰਥਕ ਧਿਰਾਂ ਦੀ ਇਕਜੁੱਟਤਾ ਬਹੁਤ ਜ਼ਰੂਰੀ ਹੈਗੀ ਹੈ, ਪਰ ਜਿਸ ਤਰ੍ਹਾਂ ਦੇ ਨਾਲ ਭਾਈ ਅੰਮ੍ਰਿਤਪਾਲ ਦਾ ਧੜਾ ਹੈਗਾ, ਉਹ ਵੀ ਇਸੇ ਗੱਲ ਨੂੰ ਲੈ ਕੇ ਜਿਹੜਾ ਕੀ ਹੈਗਾ ਆ ਲਗਾਤਾਰ ਪ੍ਰਚਾਰ ਕਰ ਰਿਹਾ ਕਿ ਪੰਥਕ ਏਕਤਾ ਦੇ ਲਈ ਉਹ ਜਿਹੜੇ ਕੀ ਇਹ ਪਾਰਟੀ ਬਣਾਈ ਹੈ, ਤੇ ਫਿਰ ਜੇਕਰ ਤੁਹਾਡਾ ਵੀ ਜਿਹੜਾ ਕਿ ਵਿਜ਼ਨ ਸੇਮ ਹੈਗਾ ਤਾਂ ਤੁਸੀਂ ਫਿਰ ਉਹਨਾਂ ਦੇ ਧੜੇ ਦੇ ਨਾਲ ਜਾਣਾ ਬਿਹਤਰ ਕਿਉਂ ਨਹੀਂ ਸਮਝਦੇ ਫਿਰ?
ਕਿਉਂਕਿ ਉਹ ਚਲੋ ਉਹ ਵੀ ਆਪਾਂ ਸੋਚ ਸਕਦੇ ਹਾਂ ਅੱਗੇ ਹਲੇ, ਕਿਉਂਕਿ ਹਲੇ ਇਕੱਲਾ ਉਹਨਾਂ ਦਾ ਧੜ ਨਹੀਂ ਹੈਗਾ, ਹੋਰ ਵੀ ਧੜ ਹੈਗੇ। ਮੈਂ ਐਕਚੁਅਲੀ ਮੈਨੂੰ ਹੈਗਾ ਕਿ ਅਸੀਂ ਇੱਕ ਜਿਵੇਂ ਝੰਡੇ ਥੱਲੇ ਇਕੱਠੇ ਹੋਈਏ, ਜਿਵੇਂ ਮੇਰੇ ਮਾਤਾ ਜੀ ਦਾ ਵਿਊ ਸੀਗਾ ਕਿ ਅਸੀਂ ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋਈਏ ਤਾਂ ਕਿ ਅਸੀਂ ਪੰਜਾਬ ਲਈ, ਆਪਣੇ ਕੌਮ ਲਈ ਕੁਝ ਕਰ ਸਕੀਏ, ਤੇ ਮੈਂ ਵੀ ਉਹਨਾਂ ਦੇ ਫੁੱਟਪ੍ਰਿੰਟਸ ਤੇ ਹੀ ਚੱਲਣਾ ਚਾਹੁੰਦੀ ਹੈਗੀ ਆ। ਤੇ ਬਹੁਤ ਚੰਗੀ ਗੱਲ ਹੋਊਗੀ ਜੇ ਅਸੀਂ ਸਾਰੇ ਹਨਾ ਅਲਾਇੰਸ ਕਰ ਲਈਏ, ਇਕੱਠੇ ਹੋ ਜਾਈਏ।
ਜੀ, ਸੋ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਜਿਹੜਾ ਕਿ ਸਿਨੈਰੀਓ ਬਣਿਆ ਹੋਇਆ ਹੈ, ਇਹ ਉਹ ਹਲਕਾ ਹੈਗਾ ਜਿੱਥੇ ਕਿ ਅੰਮ੍ਰਿਤਪਾਲ ਨੇ ਵੱਡੀ ਬਹੁਮਤ ਨਾਲ ਜਿੱਤ ਪ੍ਰਾਪਤ ਕੀਤੀ ਸੀ ਅਤੇ ਹੁਣ ਉਸੇ ਤਰਨਤਾਰਨ ਇਲਾਕੇ ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਤੇ ਇੱਕ ਪੰਥਕ ਉਮੀਦਵਾਰ ਦਾ ਜਿਹੜਾ ਕਿ ਹੈਗਾ ਆ ਉੱਥੇ ਇੱਕ ਬਹੁਤ ਜਿਹੜਾ ਕਿ ਉਹਦਾ ਰਸੂਖ ਹੋਵੇਗਾ, ਤੇ ਉਸ ਨੂੰ ਲੈ ਕੇ ਤੁਸੀਂ ਸਮਝਦੇ ਹੋ ਕਿ ਤੁਸੀਂ ਜਾਂ ਫਿਰ ਤੁਹਾਡੇ ਤੋਂ ਬਿਹਤਰ ਕੌਣ ਹੋ ਸਕਦਾ?
ਜਿਵੇਂ ਤੁਸੀਂ ਹੁਣੇ ਆਪੇ ਕਿਹਾ, ਬੀਬੀ ਖਾਲੜਾ ਜੀ ਹੋ ਸਕਦੇ ਹੈਗੇ ਨੇ, ਹਨਾ, ਅੰਮ੍ਰਿਤਪਾਲ ਜੀ ਦੇ ਫਾਦਰ ਸਾਹਿਬ ਹੋ ਸਕਦੇ ਨੇ, ਉਹਨਾਂ ਦੇ ਮਾਤਾ ਜੀ ਹੋ ਸਕਦੇ ਨੇ, ਹਨਾ।